ਹੈਲੋ ਦੋਸਤੋ, Rajni ki ਦੁਨੀਆ ਚੈਨਲ ਤੇ ਸਵਾਗਤ ਹੈ ਜੀ ਤੁਹਾਡਾ। ਅੱਜ ਅਸੀਂ ਬਣਾਵਾਂਗੇ ਮਸਾਲਾ ਆਲੂ। ਜਦੋਂ ਘਰ ਵਿੱਚ ਕੋਈ ਸਬਜ਼ੀ ਨਹੀਂ ਹੁੰਦੀ ਤਾਂ ਤੁਸੀਂ ਇਸ ਨੂੰ ਬਹੁਤ ਜਲਦੀ ਹੀ ਬਣਾ ਸਕਦੇ ਹੋ ਤੇ ਇਸ ਨੂੰ ਜ਼ਿਆਦਾ ਟਾਈਮ ਵੀ ਨਹੀਂ ਲੱਗਦਾ। ਬੱਚੇ ਇਸ ਨੂੰ ਬਹੁਤ ਪਸੰਦ ਕਰਦੇ ਨੇ ਤੇ ਝਟਪਟ ਬਣ ਕੇ ਤਿਆਰ ਹੋ ਜਾਂਦੀ ਹੈ। ਚਲੋ ਸ਼ੁਰੂ ਕਰਨੇ ਆ ਵੀਡੀਓ। ਜੇ ਵੀਡੀਓ ਤੁਹਾਨੂੰ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਨਾ ਤੇ ਐਂਡ ਤੱਕ ਬਣੇ ਰਹੋ ਵੀਡੀਓ 'ਚ। ਅਸੀਂ ਲਵਾਂਗੇ ਇੱਕ ਪੈਨ, ਪੈਨ ਨੂੰ ਗੈਸ ਉੱਪਰ ਰੱਖ ਦੇਵਾਂਗੇ। ਹੁਣ ਇਹਦੇ ਵਿੱਚ ਪਾਵਾਂਗੇ ਅਸੀਂ ਤੇਲ। ਤੇਲ ਤੁਸੀਂ ਘੱਟ ਹੀ ਰੱਖਣਾ। ਤੇਲ ਵਿੱਚ ਪਾਵਾਂਗੇ ਰਾਈ, ਦੋ ਚਾਰ ਲਾਲ ਮਿਰਚਾਂ, ਸਾਬਤ ਲਾਲ ਮਿਰਚਾਂ। ਰਾਈ ਸਾਡੀ ਭੁੱਜ ਗਈ ਹੈ। ਹੁਣ ਇਹਦੇ ਵਿੱਚ ਪਾਵਾਂਗੇ ਅਸੀਂ ਜੀਰਾ, ਕਰੀ ਪੱਤਾ, ਕੱਟਿਆ ਹੋਇਆ ਪਿਆਜ਼, ਨਾਲ ਹੀ ਪਾ ਦਾਂਗੇ ਹਰੀਆਂ ਮਿਰਚਾਂ। ਟਮਾਟਰ ਪਾ ਕੇ ਇਹਦੇ ਵਿੱਚ ਕਰ ਦਾਂਗੇ ਸਾਰੇ ਮਸਾਲੇ ਐਡ। ਥੋੜ੍ਹੀ ਜਿਹੀ ਲਾਲ ਮਿਰਚ, ਨਮਕ, ਨਮਕ ਤੁਸੀਂ ਸਵਾਦ ਅਨੁਸਾਰ ਲੈਣਾ, ਹਲਦੀ। ਆਮਚੂਰ ਪਾਊਡਰ। ਹੁਣ ਇਹਦੇ ਵਿੱਚ ਪਾ ਦਾਂਗੇ ਉਬਲੇ ਹੋਏ ਆਲੂ।
ਮੈਂ ਆਲੂ ਪਹਿਲੇ ਹੀ ਉਬਾਲ ਕੇ ਰੱਖ ਲਏ ਸੀ। ਤੁਸੀਂ ਇਹਨਾਂ ਨੂੰ ਮੈਸ਼ ਕਰਕੇ ਜਾਂ ਕਰਦ ਨਾਲ ਛੋਟੇ ਛੋਟੇ ਪੀਸ ਕਰਕੇ ਵੀ ਪਾ ਸਕਦੇ ਹੋ। ਜਿਸ ਤਰ੍ਹਾਂ ਤੁਹਾਨੂੰ ਵਧੀਆ ਲੱਗਦਾ, ਤੁਸੀਂ ਉਸ ਤਰ੍ਹਾਂ ਹੀ ਇਸ ਨੂੰ ਪਾ ਸਕਦੇ ਹੋ। ਹੁਣ ਇਹਨੂੰ ਚੰਗੀ ਤਰ੍ਹਾਂ ਅਸੀਂ ਕੜਛੀ ਦੇ ਨਾਲ ਮਿਕਸ ਕਰ ਦਾਂਗੇ। ਇਹ ਜਲਦੀ ਹੀ ਬਣ ਜਾਂਦੇ ਹਨ, ਕਿਉਂਕਿ ਆਲੂ ਪਹਿਲੇ ਹੀ ਉਬਲੇ ਦੇ ਸੀ, ਇਸ ਕਰਕੇ ਇਸ ਨੂੰ ਜ਼ਿਆਦਾ ਟਾਈਮ ਨਹੀਂ ਲੱਗਦਾ।
ਲਓ ਜੀ, ਮਸਾਲਾ ਆਲੂ ਸਾਡੇ ਬਣ ਗਏ ਨੇ। ਤੁਸੀਂ ਇਸ ਨੂੰ ਰੋਟੀ ਨਾਲ ਜਾਂ ਪਰੌਂਠੀ ਨਾਲ ਖਾ ਸਕਦੇ ਹੋ। ਇਸ ਦੀ ਹੀ ਸਟਫਿੰਗ ਡੋਸੇ ਅਤੇ ਸਮੋਸੇ ਵਿੱਚ ਕੀਤੀ ਜਾਂਦੀ ਹੈ। ਇਹ ਬਹੁਤ ਸਵਾਦ ਬਣਦੇ ਨੇ, ਬੱਚੇ ਇਸ ਨੂੰ ਬਹੁਤ ਹੀ ਪਸੰਦ ਕਰਦੇ ਨੇ। ਤੁਸੀਂ ਇੱਕ ਵਾਰੀ ਇਸ ਨੂੰ ਜ਼ਰੂਰ ਬਣਾ ਕੇ ਖਾਇਓ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। Thank you for watching. Bye bye.